ਅੱਜ ਨੂਰਪੁਰਬੇਦੀ ਦੇ ਬੱਸ ਅੱਡਾ ਬੈਂਸਾ ਵਿਖੇ ਸ਼ਾਮ ਦੇ ਸਮੇਂ ਪੁਰਾਣੀ ਰੰਜਿਸ਼ ਨੂੰ ਲੈ ਕੇ ਤਿੰਨ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਗੰਡਾਸੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਸਥਾਨਕ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਸਿੰਘਪੁਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਜਿਸ ਦੇ ਚੱਲਦਿਆਂ ਸਥਾਨਕ ਪੁਲਿਸ ਨੇ ਤਿੰਨ ਨੌਜਵਾਨਾਂ ਵਿਰੁੱਧ ਇਰਾਦਾ ਕਤਲ ਅਤੇ ਅਗਵਾ ਕਰਨ ਦੇ ਦੋਸ਼ਾਂ ਤਹਿਤ ਮਾਮਲਾ ਦਰਜ ਕਰਕੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ, ਜਦਕਿ ਇਸ ਕੇਸ 'ਚ ਸ਼ਾਮਲ ਦੋ ਹੋਰ ਨੌਜਵਾਨ ਫਰਾਰ ਦੱਸੇ ਜਾ ਰਹੇ ਹਨ। ਸਥਾਨਕ ਥਾਣਾ ਮੁਖੀ ਇੰਸਪੈਕਟਰ ਸੁਨੀਲ ਕੁਮਾਰ ਨੇ ਦੱਸਿਆ ਕਿ ਜ਼ਖਮੀ ਨੌਜਵਾਨ ਧਰਮਵੀਰ ਵਾਸੀ ਕਰਤਾਰਪੁਰ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਉਹ ਬੱਸ ਅੱਡਾ ਬੈਂਸ ਵਿਖੇ ਖੜਾ ਹੋਇਆ ਸੀ, ਜਿੱਥੇ ਕਿ ਤਿੰਨ ਮੁੰਡਿਆਂ ਨੇ ਉਸ ਤੇ ਗੰਡਾਸੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਅਤੇ ਆਪਣੀ ਕਾਰ ਵਿੱਚ ਸੁੱਟ ਕੇ ਅਗਵਾ ਕਰ ਲਿਆ। ਇਸ ਸਾਰੇ ਮਾਮਲੇ ਦੀ ਜਾਣਕਾਰੀ ਮੌਕੇ ਤੇ ਹਾਜ਼ਰ ਦੁਕਾਨਦਾਰਾਂ ਵੱਲੋਂ 100 ਨੰਬਰ ਤੇ ਪੁਲਿਸ ਨੂੰ ਦਿੱਤੀ ਗਈ, ਜਿਸ ਤੇ ਪੁਲਿਸ ਅਨੁਸਾਰ ਇਸ ਮਾਮਲੇ ਦੀ ਸੂਚਨਾ ਤੇ ਪੁਲਿਸ ਵੱਲੋਂ ਰਸਤੇ ਵਿੱਚ ਨਾਕਾ ਲਗਾਉਣ ਤੇ ਮਾਧੋਪੁਰ ਲਾਗਿਓਂ ਕਥਿਤ ਅਗਵਾਕਾਰਾਂ ਵੱਲੋਂ ਨਾਕਾ ਦੇ ਕੇ ਆਪਣੀ ਗੱਡੀ ਮਾਧੋਪੁਰ ਤੋਂ ਵਾਪਸ ਪਿੱਛੇ ਨੂੰ ਮੋੜ ਲਈ ਗਈ ਤੇ ਨੰਗਲ ਬਿਆਨਾ ਲਾਗੇ ਗੱਡੀ ਨੂੰ ਲੋਕਾਂ ਵੱਲੋਂ ਜਦੋਂ ਘੇਰ ਲਿਆ ਗਿਆ ਤਾਂ ਮੌਕੇ ਤੇ ਅਗਵਾਕਾਰ ਨੌਜਵਾਨ ਜ਼ਖਮੀ ਨੌਜਵਾਨ ਨੂੰ ਗੱਡੀ ਵਿੱਚ ਛੱਡ ਕੇ ਫਰਾਰ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੂੰ ਲੋਕਾਂ ਵੱਲੋਂ ਫੜ ਲਿਆ ਗਿਆ, ਜਿਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ, ਜਦਕਿ ਬਾਕੀ ਦੋ ਨੌਜਵਾਨ ਮੌਕੇ ਤੇ ਭੱਜਣ 'ਚ ਸਫਲ ਹੋ ਗਏ। ਫੜੇ ਗਏ ਨੌਜਵਾਨ ਦਾ ਨਾਮ ਓਂਕਾਰ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਕਰੂਰਾ ਦੱਸਿਆ ਜਾ ਰਿਹਾ ਹੈ। ਸਥਾਨਕ ਪੁਲਿਸ ਨੇ ਓਂਕਾਰ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਕਰੂਰਾ, ਕੁਲਵਿੰਦਰ ਸਿੰਘ ਕੰਨੂ ਵਾਸੀ ਕਾਨਪੁਰ ਖੂਹੀ, ਅਸ਼ਵਨੀ ਵਾਸੀ ਡੂਮੇਵਾਲ ਵਿਰੁੱਧ ਅਗਵਾ ਅਤੇ ਇਰਾਦਾ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਫੜੇ ਗਏ ਨੌਜਵਾਨ ਤੋਂ ਹੋਰ ਪੁੱਛਗਿੱਛ ਜਾਰੀ ਹੈ। ਬਿਊਰੋ ਰਿਪੋਰਟ, Mera Punjab News.
ਵਾਰਦਾਤ ਹੋਈ, ਬੈਂਸਾਂ ਅੱਡੇ ਵੀ ਲੜਾਈ ਝਗੜਾ ਹੋਇਆ। ਧਰਮਵੀਰ ਨਾਂ ਦਾ ਲੜਕਾ ਹੈ, ਇਹਨੂੰ ਕੋਈ ਤਿੰਨ ਵਿਅਕਤੀ ਜਿਹੜੇ ਨਾ ਉੱਥੇ ਕੁੱਟ ਕੇ ਆਪਣੀ ਗੱਡੀ ਵਿੱਚ ਸੁੱਟ ਕੇ ਲੈ ਗਏ ਆ। ਜਿਹੜੇ ਧਰਮਵੀਰ ਸਿੰਘ ਇੱਥੇ ਦਾਖਲ ਹੋਇਆ ਐਡਮਿਟ ਸਿੰਘਪੁਰ ਸਾਹਿਬ, ਤੇ ਇੱਥੇ ਦਾ ਬਿਆਨ ਲਿਖ ਲਿਆ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।